ਸਤਨਾਮ ਵਾਹਿਗੁਰੂ। ਤਾਂ ਮਿੱਤਰੋ, ਚੱਲ ਪਿਆ Setup ਤੇ ਕੰਮ। ਆ ਲਿਆਂਦਾ ਦਰਵਾਜ਼ੇ ਦਾ ਗੇਟ, ਇੱਕ ਪਹਿਲਾਂ ਲਿਆ ਕੇ ਰੱਖਤਾ, ਇੱਕ ਆ ਸੀ ਬਈ ਦੂਜਾ। ਇਹ ਲਾਉਂਦੇ ਨੇ ਗੇਟ ਮਿਸਤਰੀ ਹੋਰੀ। ਆਇਓ ਬਾਹਰ ਚੱਲਦੇ ਆਪਾਂ। ਇੱਧਰ ਬਈ Mini Poultry farm ਵੀ ਪੱਟਤਾ, ਜਾਲ ਬਈ ਇੱਧਰ ਰੱਖਤਾ ਤੇ ਬਹੁਤ ਔਖਾ ਰੱਖਿਆ ਬਈ ਜਾਲ, ਕਿਉਂਕਿ ਬਹੁਤ ਭਾਰੀ ਜਾਲ ਸੀਗਾ, ਬਾਹਲਾ ਜ਼ਿਆਦਾ ਵੇਟ ਆ ਬਈ ਇਹਦੇ ਵਿੱਚ। ਬਾਕੀ ਆਜੋ ਅੱਗੇ ਚੱਲਦੇ ਆਂ। ਇੱਧਰੋਂ ਦੇਖੋ ਬਈ, ਆਹ ਜਗ੍ਹਾ ਹੋ ਗਈ ਵਿਹਲੀ ਸਾਰੀ, ਦੇਖੋ ਕਿੰਨੀ ਜਗ੍ਹਾ ਸੀ। ਤੇ ਜਿਹੜੀ ਆ ਕੰਧ ਆ ਬਈ, ਆਹ ਕੰਧ ਆਪਾਂ ਚੱਕ ਦਿੰਨੇ ਆ ਸਾਰੀ। ਬਾਕੀ ਇੱਧਰ ਬਈ ਮੁਰਗੀਆਂ Poultry farm ਦੇ ਆਲੇ ਦੁਆਲੇ ਫਿਰਦੀਆਂ ਨੇ ਵੀ ਸਾਡਾ ਘਰ ਕਿੱਧਰ ਗਿਆ, ਕਿੱਧਰ ਚੱਕਤਾ। ਮਿੱਤਰੋ, ਇੱਧਰ ਬਈ ਕੰਧ ਵੀ ਦਿੱਤੀ ਚੱਕ ਬਾਈ ਨੇ ਸਾਰੀ, ਦੇਖੋ ਸਾਰੀਆਂ ਇੱਟਾਂ ਚੱਕਤੀਆਂ, ਆ ਰਹਿ ਗਈਆਂ ਬਸ। ਤੇ ਆਪਾਂ ਬਈ ਆਹ ਚੱਕ ਦਿੰਨੇ ਆਂਗੇ ਟੋਕਰੀਆਂ ਜਿਨ੍ਹਾਂ ਦੇ ਵਿੱਚੋਂ ਆਂਡੇ ਖਾਦੇ ਨੇ, ਤਾਂ ਇਹਨੂੰ ਵੀ ਚੱਕ ਕੇ ਸਾਈਡ ਤੇ ਰੱਖ ਦਿੰਨੇ ਆ। ਤਾਂ ਬਈ ਜਿਹੜੀਆਂ ਨਵੀਆਂ ਪੁਰਾਣੀਆਂ ਸਾਰੀਆਂ ਇੱਟਾਂ ਪਈਆਂ ਨੇ, ਇਹਨਾਂ ਨੂੰ ਚੱਕ ਕੇ ਬਸ ਇਹਦੇ ਉੱਤੇ ਲਾਈ ਚੱਲ, ਇੱਕ ਪਾਸੇ ਲਾ ਦੇ ਸਾਰੀਆਂ, ਜਗ੍ਹਾ ਵਿਹਲੀ ਕਰਨੀ ਆਪਾਂ ਸਾਰੀ, ਇਹ ਜਮਾ ਖੋਲ ਦੇ ਸਾਰੀ ਜਗ੍ਹਾ। ਤੇ ਇਧਰੋਂ ਬਈ ਫੀਡਰ ਫੂਡਰ ਸਾਰੇ ਚੱਕ ਤੇ ਲਾਟਰਮ ਪਾਟਰਮ, ਤੇ ਆਹ Mini Poultry farm ਦੀ ਜਗ੍ਹਾ ਸੀ, ਸਾਰੀ ਵਿਹਲੀ ਕਰਤੀ ਬਈ। ਦੇਖੋ ਕਿੰਨੀ ਜਗ੍ਹਾ ਖੁੱਲ ਗਈ, ਨਾਮੋ ਨਿਸ਼ਾਨ ਮਟਾਤਾ Poultry farm ਦਾ, ਜਮਾ ਸੈੱਟ ਆ ਬਈ। ਤਾਂ ਮਿੱਤਰੋ, ਇੱਧਰ ਪੱਲਾ ਵੀ ਖੜਾ ਕਰਤਾ ਗੇਟ ਦਾ ਇੱਕ। ਬਾਕੀ ਆਇਓ ਬਈ ਅੰਦਰ ਚੱਲ ਕੇ ਦਿਖਾਉਣੇ ਆਂਗੇ ਤੁਹਾਨੂੰ। ਆ ਪਿਆ ਦੂਜਾ ਗੇਟ। ਤੇ ਬਈ ਇੱਧਰ ਦੇਖੋ, ਆ ਲਾਤੇ ਫੱਟੇ ਤਾਂ ਕਿ ਗੇਟ ਹਿੱਲੇ ਨਾ ਜਮਾ ਵੀ। ਇਧਰੋਂ ਕਿੰਨਾ ਕੁ ਨਿਬੜ ਗਿਆ ਬਈ, ਡੇਗਤੀ ਸਾਰੀ? ਆਇਓ ਵੀ ਦੇਖਦੇ ਆਂ। ਲਓ ਜੀ, ਇਧਰੋਂ ਤਾਂ ਬਾਈ ਨੇ ਸਾਰੀ ਕੰਧ ਚੱਕਤੀ ਬਈ, ਇੱਕ ਵੀ ਇੱਟ ਨਹੀਂ ਛੱਡੀ, ਸਾਰੀਆਂ ਡੇਗਤੀਆਂ ਤੇ ਇੱਟਾਂ ਘੜੀ ਜਾਂਦਾਗਾ ਹੁਣ। ਬਾਹਲੀ ਭੈੜੀ ਲੱਗਦੀ ਸੀ ਬਈ ਕੰਧ, ਮੈਂ ਤਾਂ ਵੇਟ ਕਰੀ ਜਾਂਦਾ ਸੀ ਵੀ ਕਦੋਂ ਡਿੱਗੇ ਕੰਧ। ਸਪੈਸ਼ਲੀ ਵੇਟ ਮੈਨੂੰ ਆਹ ਕੰਧ ਦੀ ਸੀ, ਇਹਨੂੰ ਡਿੱਗਣ ਦੀ। ਚਲੋ ਬਾਈ ਨੂੰ ਕੰਮ ਕਰ ਲੈਣ ਦੋ, ਦਿੱਕਤ ਆਉਂਦੀ ਆ ਕੰਮ ਕਰਨ 'ਚ, ਫੇਰ ਦੇਖਦੇ ਆਂ। ਤਾਂ ਮਿੱਤਰੋ, ਬਹੁਤ ਬਹੁਤ ਵਧਾਈਆਂ, ਆਪਣੇ ਦਰਵਾਜ਼ੇ ਦਾ ਗੇਟ ਲੱਗ ਗਿਆ ਬਈ, ਦੇਖੋ ਕਿਵੇਂ ਲੱਗਦਾਗਾ। ਤੇ ਮਿਸਤਰੀ ਕਹਿੰਦਾ ਇੱਕ ਦਿਨ ਪੂਰਾ ਬੰਦ ਰੱਖਣਾ, ਇੱਕ ਦਿਨ ਖੋਲਣਾ ਨਹੀਂ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ ਬਈ ਆਪਣੇ Setup ਤੇ ਕੀ ਕੀ ਕੰਮ ਹੋ ਗਿਆ, ਆਜੋ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਛੱਡਦੇ ਆ ਬਈ ਸਾਰੇ ਜਾਨਵਰ। ਨਵੀਂ ਸੈਟਿੰਗ ਕਰਤੀ ਸਾਰਿਆਂ ਦੀ। ਇੱਧਰ ਬਈ ਗੇਟ ਵੀ ਲੱਗ ਗਿਆ, ਗੇਟ ਬਈ ਚੱਲ ਵੀ ਪਿਆ, ਜਾਣੀ ਕਿ ਬੰਦ ਹੋਣ ਲੱਗ ਗਿਆ ਤੇ ਖੁੱਲਣ ਲੱਗ ਗਿਆ। ਦੇਖੋ ਬਈ ਆ ਲੱਗ ਗਿਆ ਆਪਣਾ ਦਰਵਾਜ਼ੇ ਦਾ ਗੇਟ ਤੇ ਦਰਵਾਜ਼ਾ ਹੋ ਗਿਆ ਖੁੱਲਾ ਬਈ। ਬਾਕੀ ਇਧਰੋਂ ਦਿਖਾਉਂਦੇ ਆ ਸਾਰਾ। ਤੇ ਉਸ ਤੋਂ ਪਹਿਲਾਂ ਬਈ ਆਹ ਜਾਲ ਚਕਾਵਾਂਗੇ ਆਪਾਂ, ਥੋੜੇ ਟਾਈਮ ਤੱਕ ਰਵੀ ਆਊਗਾ ਹਨਾ, ਟਰਾਲੀ ਦੇ ਵਿੱਚ ਧਰ ਕੇ ਆਹ ਜਾਲ ਲੈ ਜਾਣਗੇ ਚੱਕ ਕੇ। ਇੱਧਰ ਲਾ ਰੱਖੀ ਆਪਾਂ ਜਾਲੀ ਬਈ, ਆਹ ਜਾਲੀ ਆਪਾਂ ਪੱਟ ਦਾਂਗੇ, ਆਹ ਜਾਲੀ ਵੈਸੇ ਲਾਈ ਸੀ। ਤੇ ਆਹ Poultry farm ਵਾਲੀ ਜਗ੍ਹਾ ਤੇ ਜਮਾ ਸਫਾਈ ਹੋ ਗਈ, ਸਾਰਾ ਵਧੀਆ ਹਨਾ, ਘੈਂਟ ਬਣ ਗਿਆ ਕੰਮ। ਇੱਥੋਂ ਲੈ ਕੇ ਬਈ ਉੱਥੋਂ ਤੱਕ ਸਾਰਾ ਖੁੱਲਾ ਕਰ ਦਾਂਗੇ Setup. ਚਲੋ ਵੀ ਹੀਰ ਤੇ ਰਾਂਝਾ ਤੁਸੀਂ ਹੋ ਜਾਓ ਪਰਾਂ ਤੇ ਇਹਨਾਂ ਨੂੰ ਆਉਣ ਦਿਓ ਪਰਾਂ। ਚਲੋ ਤੁਸੀਂ ਆ ਜਾਓ ਵੀ ਕੇਰਾਂ ਚੋਬਰੋ ਬਾਹਰ ਆ ਜਾਓ। Good morning, good morning. ਚਲੋ ਜੀ, ਚਲੋ ਚਲੋ ਚਲੋ, ਸ਼ਾਬਾਸ਼ ਡਾਕੂ ਸੁਲਤਾਨ, ਚਲੋ ਜੀ, ਚਲੋ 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 ਭਾਜੋ। ਇੱਧਰ ਬਈ ਆਪਾਂ ਚਾਰੇ ਟਰਕੀ ਬੰਦ ਕਰ ਰੱਖੇ ਨੇ, ਇਹਨਾਂ ਦੀ ਯਾਰੀ ਪੈ ਗਈ। ਪਹਿਲੇ ਦਿਨ ਇਹ ਬਹੁਤ ਲੜੇ ਬਈ, ਪਰ ਹੁਣ ਯਾਰੀ ਪੈ ਗਈ, ਆ ਜਾਓ ਵੀ ਬਾਹਰ। ਆ ਬਲੈਕ ਟਰਕੀਆਂ ਦਾ ਜੋੜਾ ਤੇ ਇਧਰ ਆ ਗਿਆ ਵਾਈਟ ਵਾਈਟ ਟਰਕੀਆਂ ਦਾ ਜੋੜਾ। ਚਲੋ ਵੀ ਸ਼ਾਬਾਸ਼। ਹੁਣ ਆ ਗਈ ਬਾਰੀ ਬਈ Mini Poultry farm ਵਾਲਿਆਂ ਦੀ। ਇਹਨਾਂ ਦਾ Mini Poultry farm ਤਾਂ ਪਿਆ ਇੱਧਰ, ਪਰ ਇਹ ਸਾਰੇ ਇੱਧਰ ਨੇ। ਆਜੋ ਵੀ ਇਹਨਾਂ ਨੂੰ ਵੀ ਛੱਡਦੇ ਆਂ। ਆਜੋ ਵੀ ਕੇਰਾਂ ਬਾਹਰ ਤੁਸੀਂ ਵੀ ਭੱਜਾਓ। ਆ ਆ ਆ ਸਵੇਰ ਹੋ ਗਈ। ਇੱਕ ਤਾਂ ਬਈ ਆ ਵਿੰਡੋ ਬੰਦ ਹੋ ਜਾਂਦੀ ਆ ਟਾਕੀ। ਭੱਜਾਓ ਵੀ ਕੇਰਾਂ, ਉੱਡ ਕੇ ਆਜੋ, ਉੱਡ ਕੇ ਉੱਡ ਕੇ ਉੱਡ ਕੇ, ਸ਼ਾਬਾਸ਼। ਚਲੋ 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 ਚਲੋ। ਹੁਣ ਆਉਣਗੇ ਬਈ ਸਾਰੇ ਭੱਜੇ। ਆ ਆ ਗਏ ਮੁਰਗੇ ਤੇ ਮੁਰਗੀਆਂ। ਤਾਂ ਵੀ ਇੱਧਰਲੇ ਸਾਰੇ ਜਾਨਵਰ ਛੱਡਤੇ ਆਪਾਂ। ਦੇਖੋ ਰੌਣਕਾਂ ਹੀ ਰੌਣਕਾਂ ਲੱਗ ਗਈਆਂ ਸੈਟਅਪ ਤੇ। ਐਦੂ ਬਾਅਦ ਛੱਡਾਂਗੇ ਚੂਚਿਆਂ ਵਾਲੀ ਮੁਰਗੀ, ਪਹਿਲਾਂ ਆਪਾਂ ਪਰਲੇ ਜਾਨਵਰ ਛੱਡ ਆਈਏ। ਆਇਓ ਵੀ ਭੱਜਾਓ, ਆਓ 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 ਆਓ, ਆਇਓ ਵੀ ਭੱਜ ਕੇ। ਆ ਆ ਆ ਆ ਆ ਆ। ਚਲੋ ਆਜੋ ਵੀ ਚੂਚਿਆਂ ਦੀ ਫੀਡ ਤਿਆਰ ਕਰਦੇ ਆਂ ਬਈ। ਇੱਧਰ ਭਾਂਡੇ ਰੱਖ ਲਏ ਦੋਨੇ ਮੁਰਗੀਆਂ ਦੇ ਬੱਚਿਆਂ ਦੇ, ਹਨਾ। ਆਜੋ ਵੀ ਪਹਿਲਾਂ ਤਾਂ ਆਪਾਂ ਪਾ ਦਿੰਨੇ ਆ ਚਾਰ ਚੂਚੇ ਵਾਲੀ ਮੁਰਗੀ ਦਾ, ਜਿਹੜੀ ਸਭ ਤੋਂ ਪਹਿਲਾਂ ਬੱਚੇ ਕੱਢੇ ਸੀ ਜਿਹੜੀ ਨੇ, ਉਹਨੂੰ ਇੰਨੀ ਫੀਡ ਬਹੁਤ ਆ। ਹੁਣ ਪਾਉਨੇ ਆਪਾਂ ਛੇ ਚੂਚੇ ਵਾਲੀ ਮੁਰਗੀ ਨੂੰ, ਯਾਨੀ ਕਿ ਆਪਣੀ ਕਾਲੀ ਮੁਰਗੀ ਨੂੰ। ਲਓ ਜੀ, ਇੱਕ ਵਾਰੀ ਇੰਨੀ ਬਹੁਤ ਆ, ਫਿਰ ਨਾ ਬਈ ਖੰਡਿਆ ਲੈਂਦੇ ਨੇ, ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ, ਮਿੱਟੀ 'ਚ ਖੰਡਿਆ ਲੈਂਦੇ ਨੇ। ਤਾਂ ਬਈ ਪਾਣੀ ਇੱਧਰ ਪਿਆਗਾ, ਪਹਿਲਾਂ ਤਾਂ ਆਪਾਂ ਰੱਖ ਦਿੰਦੇ ਆ ਫੀਡ ਆ ਥੱਲੇ ਚਾਰ ਚੂਚੇ ਵਾਲੀ ਨੂੰ। ਖੜ ਜਾਓ ਬਈ, ਤੁਹਾਨੂੰ ਬਾਹਰ ਵੀ ਕੱਢਾਂਗੇ, ਇੰਨੀ ਕਾਹਲੀ ਨਾ ਕਰੋ, ਪਹਿਲਾਂ ਫੀਡ ਖਾ ਲਓ, ਪਹਿਲਾਂ ਤੁਸੀਂ ਰੱਜ ਲਓ, ਫੇਰ ਬਾਹਰ ਕੱਢਾਂਗੇ ਤੁਹਾਨੂੰ, ਠੀਕ ਆ। ਤੇ ਆਹ ਲਓ ਤੁਹਾਡਾ ਪਾਣੀ, ਆ ਲਓ, ਇਧਰੋਂ ਪੀ ਲਿਓ, ਆ ਜਾਓ, ਸ਼ਾਬਾਸ਼। ਗਰਮੀ ਬਹੁਤ ਆ ਬਈ, ਫੀਡ ਨਾਲੋਂ ਜ਼ਿਆਦਾ ਜ਼ਰੂਰੀ ਪਾਣੀ ਆ ਬਈ। ਦੇਖੋ ਫੀਡ ਕੰਨੀ ਗਏ ਨਹੀਂ ਹੈਗੇ, ਪਾਣੀ ਕੰਨੀ ਭੱਜ ਕੇ ਆ ਗਏ ਤਿੰਨੇ ਚਾਰੇ। ਉਹ ਰਹਿ ਗਿਆ ਇੱਕ, ਉਹਨੂੰ ਮੈਨੂੰ ਲੱਗਦਾ ਹਲੇ ਪਤਾ ਹੀ ਨਹੀਂ ਲੱਗਿਆ। ਉਹ ਛੁਟਕੂ ਇੱਧਰ ਆ ਜਾ। ਆਹ ਦੇਖੋ ਬਈ, ਆਹ ਲੱਗੇ ਪੀਣ। ਇਹ ਸਭ ਤੋਂ ਵੱਡੇ ਬੱਚੇ ਨੇ ਬਈ ਆਪਣੇ, ਇਹ ਸ਼ੂਟਰ ਹੋਰਾਂ ਦੇ ਨੇ। ਆ ਆ ਗਿਆ ਬਈ, ਆ ਜਿਹੜਾ ਇੱਕ ਰਹਿ ਗਿਆ ਸੀ। ਤੇ ਹੁਣ ਚੱਲਦੇ ਆਪਾਂ ਦੂਜੀ ਮੁਰਗੀ ਦੇ ਬੱਚਿਆਂ ਕੋਲੇ। ਚਲੋ ਵੀ ਇਹਨਾਂ ਨੂੰ ਖਾਣ ਦਿਓ, ਆਜੋ ਆਪਾਂ ਚੱਲਦੇ ਆਂ। ਆਪਣੀ ਆ ਕਾਲੀ ਮੁਰਗੀ ਦੀ ਵਾਰੀ ਆ ਗਈ ਹੁਣ, ਇਹਨੂੰ ਵੀ ਰੱਖ ਦਿੰਨੇ ਆ। ਖੜ ਜਾ ਵੀ ਤੂੰ ਬਾਹਰ ਨਾ, ਤੈਨੂੰ ਅੰਦਰ ਹੀ ਰੱਖਦੇ ਆ। ਆ ਸੀ ਤੇਰੀ ਫੀਡ, ਆ ਲੈ। ਉਹ ਦੇਖਿਓ ਬੱਚਿਓ, ਡਿੱਗ ਨਾ ਜਾਓ। ਚਲੋ ਚਲੋ ਪਿੱਛੇ ਹੋ ਜਾਓ, ਸ਼ਾਬਾਸ਼, ਆਜੋ ਖਾਓ।
ਖਾਓ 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 ਖਾਓ। ਤੇ ਆ ਸੀ ਬਈ ਤੁਹਾਡਾ ਪਾਣੀ, ਆ ਲਓ ਪਾਣੀ ਪੀ ਲਓ, ਆਇਓ। ਇਹ ਵੀ ਪਹਿਲਾਂ ਪਾਣੀ ਕਨੀ ਭੱਜ ਕੇ ਆਉਣਗੇ। ਦੇਖੋ ਬਈ ਆ ਆ ਗਏ ਸਾਰੇ ਦੇ ਸਾਰੇ ਪਾਣੀ ਤੇ, ਕਿਉਂਕਿ ਬਈ ਯਾਰ ਗਰਮੀ ਬਹੁਤ ਜ਼ਿਆਦੇ ਆ ਬਈ ਹਨਾ। ਥੋੜਾ ਪਿੱਛੇ ਹੋ ਜਾਓ, ਇਹ ਇੱਧਰ ਰੱਖੋ ਇੱਥੇ ਪਾਣੀ, ਆ ਜਾਓ। ਤਾਂ ਵਾਕਈ ਬਈ ਗਰਮੀ ਬਹੁਤ ਜ਼ਿਆਦੇ ਆ, ਪਾਣੀ ਜ਼ਿਆਦੇ ਜ਼ਰੂਰੀ ਆ ਹਨਾ। ਤਾਂ ਭਾਵੇਂ ਬੰਦੇ ਹੋਈਏ ਭਾਵੇਂ ਜਾਨਵਰ ਬਈ, ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਖਾਣ ਪੀਣ ਨਾਲੋਂ ਜ਼ਿਆਦਾ ਆਪਾਂ ਲਿਕਵਿਡ ਚੀਜ਼ ਜ਼ਿਆਦਾ ਲੈਂਦੇ ਆ, ਪਾਣੀ ਹੋ ਗਿਆ, ਜੂਸ ਹੋ ਗਿਆ ਹਨਾ, ਰੋਟੀ ਦੀ ਘੱਟ ਭੁੱਖ ਲੱਗਦੀ ਆ। ਤਾਂ ਉਹ ਵੀ ਜਾਨਵਰਾਂ ਦਾ ਕੰਮ ਆ ਬਈ। ਦੇਖੋ ਫੀਡ ਕਨੀ ਹਲੇ ਗਏ ਨਹੀਂ ਹੈਗੇ, ਪਹਿਲਾਂ ਪਾਣੀ ਕਨੀ ਆ ਗਏ ਸਾਰੇ। ਤਾਂ ਜੋ ਮੋਜਾ ਮੁਰਗਾ ਦਿਖਾਉਂਦੇ ਤੁਹਾਨੂੰ, ਜਿਹੜਾ ਮੋਜਾ ਬੱਚਾ ਮੋਜਾ ਹੈਗਾ ਬਈ, ਇਹ ਉਹ ਫਿਰਦਾ ਬਈ ਮੁਰਗੀ ਦੇ ਥੱਲੇ, ਇੱਕ ਉਹ ਆ ਤੇ ਦੂਜਾ ਸੀ ਆਹਾ ਬਈ। ਆ ਗਿਆ ਬਈ ਮੋਜਾ, ਆ ਮੋਜਾ ਮੁਰਗਾ ਬਈ, ਇਹ ਸੌ ਪਰਸੈਂਟ ਮੁਰਗਾ ਬਣੂਗਾ ਬਈ। ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਇਹਦੀਆਂ ਲੱਤਾਂ, ਦੇਖੋ ਬਈ। ਆਹਾ ਮਿੱਤਰੋ ਆਪਣਾ ਮੋਜਾ ਬੱਚਾ, ਬੜਾ ਘੈਂਟ ਬਈ, ਬੜਾ ਘੈਂਟ ਮੁਰਗਾ ਬਣੂ, ਬੜਾ ਸਿਰੇ ਦਾ। ਆ ਸੀ ਬੈਲਾ ਦੀ ਡਾਈਟ। ਲਓ ਜੀ ਸਾਰੀ ਆ ਗਈ। ਹਾਂਜੀ ਬੈਲਾ ਜੀ ਆਇਓ ਆਇਓ ਆਇਓ, ਖੜ ਜਾਓ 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 ਖੜ ਜਾਓ। ਲਓ ਜੀ ਖਾਓ, ਖਾ ਲਾ ਖਾ ਲਾ ਖਾ ਲਾ। ਇੱਥੋਂ ਪੀਓ ਆਪਦੀ ਲੱਸੀ, ਠੀਕ ਆ? ਗਰਮੀ ਬਹੁਤ ਆ, ਪੀ ਲਾ। ਇੱਧਰ ਪਾਉਣੇ ਤੇਰੀ ਰੋਟੀ, ਤੂੰ ਲੱਸੀ ਪੀ ਇੰਨੀ, ਮੈਂ ਰੋਟੀ ਚੂਰਦਾ ਤੇਰੀ। ਆਏ ਹਾਏ ਬਿੱਲੋ ਦਾ ਕੋਟ ਕਿੰਨਾ ਸੋਹਣਾ ਲੱਗਦਾ ਓਏ ਜਦੋਂ ਹਵਾ ਚੱਲਦੀ ਆ, ਹਨਾ ਬਿੱਲੋ? ਹੈਂ ਤੇਰੇ ਦੰਦ ਕਿੰਨੇ ਤਿੱਖੇ ਆ ਓਏ, ਭੱਜ ਨਾ ਤੂੰ ਇੱਧਰ ਆ ਪਾਗਲ ਜੀ। ਚਲੋ ਵੀ ਇਹ ਚੂਰ ਕੇ ਫਟਾਫਟ ਵਿੱਚ ਪਾ ਦਿੰਨੇ ਆਪਾਂ ਰੋਟੀ ਇਹਦੇ, ਉਰੋਂ ਖਾ ਲੂਗੀ ਯਾਰ। ਇੱਕ ਤਾਂ ਇਹ ਵੱਡੇ ਟੋਟੇ ਨਹੀਂ ਖਾਂਦੀ, ਨਖਰੇ ਵਾਲੇ ਕਰਦੀ ਆ। ਆ ਗਈ, ਪਤਾ ਨਹੀਂ ਕਿੱਥੇ ਲੁਕੋ ਕੇ ਆਈ ਆ। ਖੜ ਜਾ, ਉਹ ਤੇਰੀ ਦੰਦੀ ਵੱਢਦੀ ਆ, ਖੜ ਜਾ। ਆ ਖਾ ਜਿਹੜੇ ਸਿੱਟ ਰੱਖੇ ਨੇ ਥੱਲੇ, ਚੱਲ ਖਾ, ਇਹਨਾਂ ਚੋਂ ਖਾ, ਇੱਧਰ ਆ, ਆ ਦੇਖ, ਖਾ ਖਾ ਖਾ, ਚੱਕ। ਹੁਣ ਚੱਲਦੇ ਆਂ ਬਈ ਆਪਾਂ ਇੱਧਰ। ਇੱਧਰ ਬਈ ਆਪਾਂ ਦੋ ਮੁਰਗੀਆਂ ਸੇਵਾ ਬਿਠਾਈਆਂ ਨੇ। ਇੱਕ ਤਾਂ ਬਈ ਅਮਨ ਵਾਲੀ ਪੱਠੀ ਸੀ ਜਿਹੜੀ ਆਪਾਂ ਉੱਥੇ ਡਰਮ ਦੇ ਵਿੱਚ ਬਿਠਾਈ ਸੀ ਹਨਾ, ਇੱਕ ਤਾਂ ਉਹ ਸੀ, ਇੱਕ ਮੁਰਗੀ ਹੋਰ ਬਿਠਾਈ ਸੀ ਆਪਾਂ ਸੇਵਾ ਤੇ, ਉਹਦੀ ਵੀਡੀਓ ਨਹੀਂ ਬਣਾਈ ਸੀ ਬਈ। ਆਹ ਸੀ ਬਈ ਉਹ ਮੁਰਗੀ। ਆਹ ਮੁਰਗੀ ਦੇ ਥੱਲੇ ਰੱਖੇ ਨੇ ਆਪਾਂ ਤਿੰਨ ਆਂਡੇ ਮੋਜੇ ਮੁਰਗੇ ਦੇ, ਇੱਕ ਆਂਡਾ ਟਰਕੀ ਦਾ। ਆਹ ਮੁਰਗੀ ਬਾਅਦ ਚੋਂ ਬਿਠਾਈ ਸੀ ਸੇਵਾ ਤੇ, ਨਾ ਹੀ ਇਹਦੀ ਵੀਡੀਓ ਬਣਾਈ ਨਾ ਹੀ ਇਹਦਾ ਸ਼ਾਟ ਪਾਇਆ। ਤਾਂ ਇਹਦੇ ਥੱਲੇ ਬਈ ਤਿੰਨ ਚਾਰ ਆਂਡੇ ਨੇ ਬਸ, ਤਿੰਨ ਚਾਰ ਆਂਡਿਆਂ ਤੇ ਸੇਵਾ ਬੈਠੀ ਹੈ ਇਹ। ਦੇਖੋ ਆਹ ਤਿੰਨ ਚਾਰ ਆਂਡੇ ਨੇ ਬਈ ਇਹਦੇ ਥੱਲੇ, ਇਹਨਾਂ ਦੇ ਉੱਤੇ ਸੇਵਾ ਬੈਠੀ ਆ। ਤੇ ਹੁਣ ਗੱਲ ਕਰਦੇ ਆਂ ਬਈ ਆਪਾਂ ਇਹਦੀ ਅਮਨ ਵਾਲੀ ਪੱਠੀ ਦੀ। ਇਹਦੇ ਥੱਲੇ ਬਈ ਆਂਡੇ ਧਰੇ ਸੀ ਪੰਦਰਾਂ ਸੋਲਾਂ, ਤਾਂ ਬਈ ਇਹਨੇ ਸਾਰੇ ਆਂਡੇ ਖਰਾਬ ਕਰ ਲਏ ਆਪਦੇ ਇੱਕ ਇੱਕ ਕਰਕੇ। ਤੇ ਬਈ ਇਹਦਾ ਆਂਡਾ ਡਿੱਗ ਪਿਆ ਸੀ ਇੱਕ ਥੱਲੇ, ਬਹੁਤ ਭੈੜੀ ਸਮੈਲ ਆਈ ਬਈ, ਉੱਥੋਂ ਪਤਾ ਲੱਗਦਾ ਇਹਦੇ ਸਾਰੇ ਆਂਡੇ ਖਰਾਬ ਹੋ ਗਏ। ਆਹ ਦੋ ਆਂਡੇ ਰਹਿ ਗਏ ਇਹਦੇ ਥੱਲੇ, ਦੋ ਤਿੰਨ ਬਸ। ਆ ਜਾਓ ਵੀ ਇਹਨੂੰ ਆਪਾਂ ਠਾਉਨੇ ਆਂਗੇ, ਕਿਉਂਕਿ ਬਈ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਬਈ ਆ ਤਿੰਨ ਆਂਡੇ ਨੇ ਇਹ ਵੀ ਬਹੁਤ ਜ਼ਿਆਦਾ ਖਰਾਬ ਨੇ, ਜੇ ਬਈ ਫਟ ਗਏ, ਪੜਾਕਾ ਪੈ ਗਿਆ, ਤਾਂ ਬਈ ਆ ਥੱਲੜੇ ਆਂਡੇ ਵੀ ਖਰਾਬ ਹੋ ਸਕਦੇ ਆ। ਤਾਂ ਬਈ ਆਹ ਮੁਰਗੀ ਨੂੰ ਆਪਾਂ ਬਾਹਰ ਛੱਡ ਦਿੰਨੇ ਆ। ਚੱਲ ਵੀ ਤੂੰ ਇਸ ਵਾਰ ਬੱਚੇ ਕੱਢਣ 'ਚ ਕਾਮਯਾਬ ਨਹੀਂ ਹੋਈ, ਅਗਲੀ ਵਾਰ ਉਮੀਦ ਕਰਦੇ ਆ ਤੂੰ ਵਧੀਆ ਬੱਚੇ ਕੱਢ ਸਕੇ। ਤੂੰ ਪੰਦਰਾਂ ਸੋਲਾਂ ਆਂਡੇ ਖਰਾਬ ਕਰਤੇ, ਭੱਜ ਆ। ਆਂਡੇ ਬਈ ਆਪਾਂ ਬਾਹਰਲੇ ਪਾਸੇ ਚੱਕ ਲਿਆਂਦੇ, ਹੁਣ ਦਿਖਾਉਣਾ ਤੁਹਾਨੂੰ ਮੈਂ। ਬਾਹਲਾ ਵੱਡਾ ਪੜਾਕਾ ਪੈਂਦਾ ਬਈ ਆਂਡਿਆਂ ਦਾ, ਕਾਹਤੇ ਮਾਰ ਕੇ ਦਿਖਾਵਾਂ। ਇੱਧਰ ਇੱਟ ਜੀ ਪਈ ਆ, ਜੇ ਵੱਜ ਗਿਆ ਤਾਂ ਠੀਕ ਆ, ਉੱਥੇ ਸਿੱਟ ਕੇ ਦੇਖਦੇ ਆ। ਜਮਾਂ ਟੋਟਲੀ ਖਰਾਬ ਆਂਡਾ ਸੀ, ਪਾਣੀ ਨਿਕਲ ਗਿਆ। ਆ ਜਾਓ ਆਹ ਆਂਡਾ ਚੈੱਕ ਕਰਦੇ ਆ, ਇਹਦੇ ਤੇ ਮਾਰ ਕੇ ਦੇਖਦੇ ਆ, ਉਹ ਵੀ ਖਰਾਬ ਸੀ। ਆ ਜਾਓ ਆਹ ਦੇਖ ਲੈਂਦੇ ਆ। ਇਹਨੂੰ ਬਾਹਲੀ ਦੂਰ ਨਹੀਂ ਸਿੱਟਦੇ ਯਾਰ, ਨਹੀਂ ਤਾਂ ਪਤਾ ਨਹੀਂ ਲੱਗਦਾ। ਇੱਥੇ ਹੀ ਸਿੱਟ ਦਿੰਦੇ ਆ, ਆਹ ਪਰਾਂ ਕਰ ਦਿੰਦੇ ਆ। ਇਹ ਆਹ ਇੱਟ ਤੇ ਨਿਸ਼ਾਨਾ ਲਾਉਂਦੇ ਆ, ਦੇਖੋ ਬਈ। ਆਜੋ ਵੀ ਹੁਣ ਦਿਖਾਈਏ ਤੁਹਾਨੂੰ ਨਵਾਂ ਸੈਟਅਪ। ਇਧਰੋਂ ਇਧਰੋਂ ਦੇਖੋ ਵੀਰੇ, ਸਾਰੀਆਂ ਇੱਟਾਂ ਚੱਕਤੀਆਂ, ਜਮਾ ਸਫਾਈ ਕਰਤੀ, ਨੀਟ ਐਂਡ ਕਲੀਨ ਹੋ ਗਿਆ ਬਈ, ਸਾਰੀ ਜਗ੍ਹਾ ਵਧੀਆ ਬਣ ਗਈ। ਦੇਖੋ ਕੋਈ ਇੱਟ ਨਹੀਂ ਛੱਡੀ, ਜਮਾ ਵਧੀਆ ਸਾਫ਼ ਹੋ ਗਿਆ। ਤੇ ਆਹ ਖੁਰਲੀ ਖਰਲੀ ਆਪਾਂ ਚੱਕ ਦਾਂਗੇ। ਤੇ ਬਈ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ ਵੀ ਇਹ ਹਾਰਸ ਸੈਟਅਪ ਆ, ਤਾਂ ਬਿਲਕੁਲ ਵੀਰੇ ਆਹ ਘੋੜੀ ਦੀ ਜਗ੍ਹਾ ਹੈਗੀ, ਤਾਂ ਹੀ ਆਪਾਂ ਕੰਧ ਚਕਾਈ ਆ। ਆਹ ਕੰਧ ਚੱਕਤੀ, ਇੱਕ ਤਾਂ ਹੋ ਗਿਆ ਇਧਰੋਂ ਖੁੱਲਾ ਬਈ। ਹੁਣ ਨਾ ਆਪਾਂ ਇੱਥੇ ਬਈ ਜਾਂ ਤਾਂ ਫਿਰ ਆਪਾਂ ਪਾਈਪਾਂ ਲਵਾਵਾਂਗੇ ਜਾਂ ਕੋਈ ਹੋਰ ਜੁਗਾੜ ਲਵਾ ਕੇ, ਤਾਂ ਬਈ ਇੱਥੋਂ ਲੈ ਕੇ ਆਹ ਜਗ੍ਹਾ ਤੋਂ ਲੈ ਕੇ ਇੱਥੋਂ ਤੱਕ ਆਹ ਘੋੜੀ ਦੀ ਜਗ੍ਹਾ ਹੋਊ ਬਈ, ਤੇ ਉੱਤੋਂ ਆਪਾਂ ਕਵਰ ਕਰ ਦਾਂਗੇ। ਤੇ ਇੱਥੇ ਆਪਾਂ ਗੇਟ ਲਵਾਵਾਂਗੇ ਘੈਂਟ ਜਿਹਾ ਸੋਹਣਾ ਜਿਹਾ ਘੋੜੀ ਵਾਸਤੇ। ਤਾਂ ਵੀਰੇ ਆਹ ਸਾਰਾ ਸੈਟਅਪ ਘੋੜੀ ਦਾ ਬਈ ਇੱਧਰਲਾ। ਬਾਕੀ ਬਈ ਤੁਸੀਂ ਲਾਓ ਡੁਬਕੀਆਂ, ਲਓ ਨਿਆਰੇ ਪਾਣੀ ਦੇ। ਚਲੋ ਨਾਓ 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 ਨਾਓ, ਸ਼ਾਬਾਸ਼। ਕਿਉਂ ਮਿਲ ਰਹੀ ਹੈ ਸ਼ਾਂਤੀ ਹੈ? ਨਾਓ ਆਜੋ ਵੀ ਛੱਡੀਏ ਚੂਚੇ ਆਪਣੇ। ਅੱਜ ਪਹਿਲੀ ਵਾਰ ਬਾਹਰ ਆਏ ਨੇ ਬਈ, ਇਹ ਬਾਹਰ ਆਉਣਗੇ, ਹਜੇ ਆਏ ਨਹੀਂ। ਤਾਂ ਬਈ welcome ਤੁਹਾਡਾ ਅੱਜ ਆਪਣੇ ਸੈਟਅਪ ਤੇ। ਬਈ ਇਹਨਾਂ ਨੇ ਪੈਰ ਪਾ ਲਏ, ਬਾਹਰ ਆ ਗਏ ਚਾਰੇ ਚੂਚੇ। ਦੇਖੋ ਬਈ ਅੱਜ ਪਹਿਲੀ ਵਾਰ ਬਾਹਰ ਛੱਡੇ ਨੇ, ਉਦੋਂ ਦੇ ਖੁੱਡੇ ਦੇ ਅੰਦਰ ਨੇ ਇਹ, ਜਿੱਦਾਂ ਦੇ ਨਿਕਲੇ ਨੇ। ਤੇ ਬਾਹਰ ਆ ਕੇ ਦੇਖੋ ਬਈ ਕਿੰਨੇ ਖੁਸ਼ ਨੇ, ਦੇਖੋ ਕਿਵੇਂ ਭੱਜਦੇ ਨੇ, ਕਿਵੇਂ ਖੇਡਦੇ ਨੇ।
ਅੱਜ ਪਹਿਲਾ ਦਿਨ ਆ ਬਈ, ਪਹਿਲੀ ਵਾਰ ਬਾਹਰ ਕੱਢੇ ਨੇ। ਆਜੋ ਬਈ, ਹੁਣ ਮੁਰਗੀ ਦੇ ਨਾਲ ਨਾਲ ਰਹੋ ਤੁਸੀਂ। ਤੇ ਬਈ ਜਦੋਂ ਤੱਕ ਆਪਾਂ ਇਹਨਾਂ ਨੂੰ ਛੱਡਿਆ ਕਰਾਂਗੇ, ਇਹਨਾਂ ਦੀ ਰਾਖੀ ਰੱਖਣੀ ਪਿਆ ਕਰੂ, ਤਾਂ ਕਿ ਕੋਈ ਬਾਜ ਬੂਜ ਹਨਾ ਚੱਕ ਕੇ ਨਾ ਲੈ ਜੇ ਇਹਨਾਂ ਨੂੰ, ਜਾਂ ਕੋਈ ਹੋਰ ਜਾਨਵਰ ਹਨਾ ਨੁਕਸਾਨ ਨਾ ਕਰਦੇ ਇਹਨਾਂ ਦਾ, ਇਹਨਾਂ ਦੇ ਮਾਰੇ ਨਾ। ਤਾਂ ਵੀਰੇ ਕੋਲੇ ਖੜ ਕੇ ਛੱਡਣੇ ਪਿਆ ਕਰਨਗੇ, ਰਾਖੀ ਰੱਖਣੀ ਪਿਆ ਕਰੂ। ਆਪਾਂ ਬਈ ਆ ਬੱਚੇ ਵਾਲੀ ਮੁਰਗੀ ਨੂੰ ਇਧਰਲਾ ਖੁੱਡਾ ਦਿੱਤਾ ਸੀਗਾ ਜਿੱਧਰ ਮਿੱਟੀ ਪਾਈ ਹੋਈ ਆ, ਤਾਂ ਇੱਧਰ ਪਤਾ ਨਹੀਂ ਕਿਹਨੇ ਬੰਦ ਕਰਤੀ ਸੀ ਇਹ। ਤਾਂ ਬਈ ਨਾਲੇ ਬਾਹਰ ਛੱਡਤੀ ਤੇ ਨਾਲੇ ਆਪਾਂ ਇਹਨੂੰ ਖੁੱਡਾ ਆਪਾਂ ਨਵਾਂ ਦੇ ਦਿੰਨੇ ਆ, ਜਿਹੜਾ ਇਹਦਾ ਅਸਲ ਦੇ ਵਿੱਚ ਖੁੱਡਾ ਹੈਗਾ ਜਿਹਦੇ ਵਿੱਚ ਮਿੱਟੀ ਪਾਈ ਹੋਈ ਆ। ਇੱਥੇ ਤਾਂ ਬਈ ਬਿੱਠਾਂ ਨੇ। ਚਲੋ ਵੀ ਆਪਦੇ ਖੁੱਡੇ 'ਚ ਚਲੋ, ਚਲੋ ਛੁਟਕੂ ਮੁਟਕੂ। ਹਾਂ, ਆ ਸੀ ਤੁਹਾਡਾ ਖੁੱਡਾ, ਵੈਰੀ ਗੁੱਡ, ਸ਼ਾਬਾਸ਼। ਆਹੀ ਆ ਤੁਹਾਡਾ ਖੁੱਡਾ, ਇੱਥੇ ਖੇਡੋ ਠੰਡੀ ਠੰਡੀ ਮਿੱਟੀ 'ਚ। ਤੇ ਮੈਂ ਲੈ ਕੇ ਆਉਣਾ ਤੁਹਾਡਾ ਦਾਣਾ ਪਾਣੀ। ਆ ਪਿਆ ਬਈ, ਇਹਨਾਂ ਦੇ ਦਾਣੇ ਇੱਧਰ ਹੀ ਰੱਖ ਦਿੰਨੇ ਆ। ਆ ਲਓ ਵੀ, ਇੱਥੋਂ ਖਾਓ। ਆ ਲਓ ਵੀ ਪਾਣੀ। ਚਲੋ ਵੀ ਬੰਦ ਕਰਦੇ ਆ। ਮੁਰਗੀ ਖੁੱਡੇ ਤੋਂ ਬਾਹਲਾ ਦੂਰ ਨਹੀਂ ਗਈ ਬਈ, ਖੁੱਡੇ ਦੇ ਕੋਲੇ ਕੋਲੇ ਰਹੀ ਸੀ। ਉਹ ਖੁੱਡੇ ਤੋਂ ਨਿਕਲ ਕੇ ਥੋੜਾ ਜਿਹਾ ਬਾਹਰ ਖੇਡੀ, ਉਦੋਂ ਬਾਅਦ ਆਹ ਖੁੱਡੇ 'ਚ ਵੜ ਗਈ, ਆਪਾਂ ਬਾੜਤੀ ਹਨਾ, ਕਿਉਂਕਿ ਇਹਨਾਂ ਦਾ ਆਹੀ ਖੁੱਡਾ ਬਈ ਮਿੱਟੀ ਵਾਲਾ। ਚਲੋ ਬੰਦ ਕਰਦੇ ਆ। ਆ ਜਾਓ ਵੀ ਸ਼ਰਾਜੀਓ, ਪਾਣੀ ਪੀਓ ਆਪਦਾ। ਲਓ ਤਾਇਆ ਤਾਇਆ ਪਾਣੀ ਆ ਪੀ ਲਓ। ਤਾਂ ਮਿੱਤਰੋ ਬਈ ਤੁਹਾਨੂੰ ਪਤਾ ਹੀ ਆ ਆਪਣੇ ਸ਼ਰਾਜੀਆਂ ਦੇ ਦੋ ਬੱਚੇ ਸੀ, ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਬਈ। ਤੇ ਬਈ ਉਹਨਾਂ ਦੇ ਵਿੱਚੋਂ ਨਾ ਬਈ ਇੱਕ ਛੋਟਾ ਬੱਚਾ ਮਰ ਗਿਆ ਬਈ, ਤੇ ਆਹ ਬੱਚਾ ਰਹਿ ਗਿਆ ਇੱਕ। ਦੇਖੋ ਪਹਿਲਾਂ ਤਾਂ ਦੇਖੋ ਬਈ ਕਿੱਡਾ ਵੱਡਾ ਹੋ ਗਿਆ ਇਹ। ਤੇ ਦੂਜੀ ਗੱਲ ਬਈ ਜਿਹੜਾ ਛੋਟਾ ਬੱਚਾ ਸੀ ਉਹ ਪਤਾ ਕਿਵੇਂ ਮਰ ਗਿਆ? ਤੁਹਾਨੂੰ ਪਤਾ ਬਈ ਆਹ ਖੁਰਾਕ ਬਹੁਤ ਜ਼ਿਆਦਾ ਦਿੰਦੇ ਨੇ ਆਪਦੇ ਬੱਚੇ ਨੂੰ, ਤਾਂ ਬਈ ਇਹਨਾਂ ਨੇ ਉਹਦਾ ਪੋਟਾ ਭਰ ਰੱਖਿਆ ਸੀਗਾ, ਤਾਂ ਬਈ ਉਹਦਾ ਪੋਟਾ ਜਾਮ ਹੋ ਗਿਆ, ਪਾਣੀ ਘੱਟ ਦਿੱਤਾ, ਤਾਂ ਕਰਕੇ ਵਿਚਾਰੇ ਨੂੰ ਸਾਹ ਨਹੀਂ ਆਇਆ ਤੇ ਉਹ ਮਰ ਗਿਆ ਬਈ ਹਨਾ। ਤੇ ਬਈ ਇੱਕ ਬਚ ਰਿਹਾ। ਇਹ ਦੇਖੋ ਬਈ ਬਾਵਾ ਹੋ ਗਿਆ, ਖੰਭ ਦੇਖੋ ਕਿੱਡੇ ਕਿੱਡੇ ਕੱਢ ਲਏ, ਪੈਰਾਂ ਤੇ ਮੋਜ ਦੇਖੋ ਕਿੱਡੀ ਵੱਡੀ ਹੋ ਗਈ, ਤੇ ਆਹ ਪੱਲਾ ਵੀ ਦੇਖੋ ਕਿੱਡਾ ਵੱਡਾ ਹਨਾ, ਖੰਭ ਕੱਢ ਲਏ ਕਿੰਨੇ ਕਿੰਨੇ। ਤਾਂ ਚਲੋ ਬਈ ਦੋ ਨਾ ਸਹੀ, ਇੱਕ ਤਾਂ ਬਚ ਗਿਆ ਹਨਾ। ਬਾਕੀ ਬਈ ਬੱਚਾ ਬਹੁਤ ਸੋਹਣਾ, ਇਹਨੂੰ ਨਾ ਨਾ ਯਾਰ ਲੱਗੇ। ਤਾਂ ਚਲੋ ਕਰਦੇ ਆ ਬੰਦ, ਦਾਣੇ ਪਏ ਆ ਇਹਨਾਂ ਕੋਲੇ। ਚਲੋ ਵੀ ਖੁੜੇ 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 ਖੁੜੇ, ਚਲੋ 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 ਭਾਜੋ। ਲਓ ਜੀ ਇਹ ਬਾੜ ਤੇ ਇੱਧਰ ਸਾਰੇ Poultry farm ਵਾਲੇ। ਆਹ ਖੁੱਡਾ ਵਿਹਲਾ ਕਰ ਲਿਆ ਸੀ, ਟਾਕੀ ਦਿੰਨੇ ਆ ਲਾ। ਤਾਂ ਮਿੱਤਰੋ ਬਈ ਮੀਂਹ ਆ ਗਿਆ, ਕਣਕਾਂ ਵਾਸਤੇ ਬਹੁਤ ਮਾੜਾ ਗਾ, ਪਰ ਬਈ ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀਗੀ ਤੇ ਪਹਿਲਾਂ ਹੀ ਲੱਗਦਾ ਸੀ ਵੀ ਮੀਂਹ ਆਊਗਾ ਹਨਾ। ਤੇ ਇੱਧਰ ਬਈ ਜਾਨਵਰਾਂ ਅੱਗੇ ਆਪਾਂ ਗੱਟੇ ਲਾਤੇ, ਮੰਨ ਲਾ ਬੱਚੇ ਵਾਲੀ ਮੁਰਗੀ ਅੱਗੇ, ਤੇ ਉੱਧਰ ਕਬੂਤਰਾਂ ਨੇ ਬੱਚੇ ਕੱਢੇ ਹੋਏ ਨੇ, ਇੱਧਰ ਮੁਰਗੀ ਸੇਵਾ ਤੇ ਬੈਠੀ ਆ ਤਾਂ ਕਿ ਵੀ ਪਾਣੀ ਅੰਦਰ ਨਾ ਜਾਵੇ ਹਨਾ। ਬਾਕੀ ਜਿਹੜੇ ਮੁਰਗੇ ਨੇ ਤੇ ਟਰਕੀ ਨੇ ਉਹ ਦੋ ਖੁੱਡੇ ਛੱਡਤੇ, ਬਾਕੀ ਸਾਰੇ ਕਵਰ ਕਰਤੇ। ਤੇ ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਸਬਸਕ੍ਰਾਈਬ। ਮਿਲਦਾ ਨਵੀਂ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।